ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਜਮਾਤ ਤੀਸਰੀ, ਵਿਸ਼ਾ ਗਣਿਤ, ਅਧਿਆਇ ਨੰਬਰ 9। ਇਸ ਦੇ ਵਿੱਚ ਬੱਚਿਓ, ਆਪਾਂ ਘੜੀ ਦੀਆਂ ਇਕਾਈਆਂ ਦੇ ਬਾਰੇ ਜਾਣਕਾਰੀ ਪ੍ਰਾਪਤ ਕਰ ਚੁੱਕੇ ਹਾਂ। ਅੱਜ ਇਸੇ ਨਾਲ ਸੰਬੰਧਿਤ ਆਪਾਂ ਘੜੀ ਦੀਆਂ ਵੱਖ-ਵੱਖ ਸੂਈਆਂ ਨੂੰ ਦੇਖਦੇ ਹੋਏ ਉਹਨਾਂ ਦਾ ਸਹੀ ਸਮੇਂ ਦੇ ਨਾਲ ਮਿਲਾਨ ਕਰਨਾ ਸਿੱਖਾਂਗੇ।
ਬੱਚਿਓ, ਆਪਾਂ ਹੁਣ ਤੱਕ ਸਿੱਖਿਆ ਹੈ ਕਿ ਜਦੋਂ ਮਿੰਟਾਂ ਵਾਲੀ ਸੂਈ 12 ਦੇ ਉੱਪਰ ਹੋਵੇ ਅਤੇ ਘੰਟਿਆਂ ਵਾਲੀ ਛੋਟੀ ਸੂਈ ਜਿਸ ਵੀ ਅੰਕ ਦੇ ਉੱਪਰ ਹੋਵੇਗੀ, ਉਦੋਂ ਓਨੇ ਵਜੇ ਦਾ ਸਮਾਂ ਹੁੰਦਾ ਹੈ। ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚਲੋ ਹੁਣ ਇਹਨਾਂ ਘੜੀਆਂ ਦਾ ਦਿੱਤੇ ਸਮੇਂ ਦੇ ਨਾਲ ਮਿਲਾਨ ਕਰਦੇ ਹਾਂ। ਸਭ ਤੋਂ ਪਹਿਲੀ ਘੜੀ ਦੇ ਵਿੱਚ ਦੇਖੋ ਬੱਚਿਓ, ਛੋਟੀ ਘੰਟਿਆਂ ਵਾਲੀ ਸੂਈ 7 ਦੇ ਉੱਪਰ ਅਤੇ ਵੱਡੀ ਮਿੰਟਾਂ ਵਾਲੀ ਸੂਈ 12 ਦੇ ਉੱਪਰ ਹੈ। ਤਾਂ ਇਹ ਦੋਨੋਂ ਸੂਈਆਂ ਕਿਹੜਾ ਸਮਾਂ ਦਰਸਾ ਰਹੀਆਂ ਹਨ? ਹਾਂਜੀ, ਸ਼ਾਬਾਸ਼, ਇਹ ਦੋਨੋਂ ਸੂਈਆਂ 7 ਵਜੇ ਦਾ ਸਮਾਂ ਦਰਸਾ ਰਹੀਆਂ ਹਨ। ਅਗਲੀ ਘੜੀ ਵਿੱਚ ਦੇਖੋ ਬੱਚਿਓ, ਛੋਟੀ ਘੰਟਿਆਂ ਵਾਲੀ ਸੂਈ 11 ਦੇ ਉੱਪਰ ਅਤੇ ਵੱਡੀ ਮਿੰਟਾਂ ਵਾਲੀ ਸੂਈ 12 ਦੇ ਉੱਪਰ ਹੈ। ਤਾਂ ਇਹ ਦੋਨੋਂ ਸੂਈਆਂ ਕਿਹੜਾ ਸਮਾਂ ਦਰਸਾ ਰਹੀਆਂ ਹਨ? ਇਹ 11 ਵਜੇ ਦਾ ਸਮਾਂ ਦਰਸਾ ਰਹੀਆਂ ਹਨ। ਹੁਣ ਬੱਚਿਓ, ਛੋਟੀ ਘੰਟਿਆਂ ਵਾਲੀ ਸੂਈ ਦੇਖੋ ਕਿਹੜੇ ਅੰਕ ਉੱਪਰ ਆਈ ਹੈ। ਛੋਟੀ ਸੂਈ 2 ਅੰਕ ਦੇ ਉੱਪਰ ਆਈ ਹੈ, ਤਾਂ ਇਸ ਦਾ ਮਤਲਬ ਇਹ 2 ਵਜੇ ਦਾ ਸਮਾਂ ਦਰਸਾ ਰਹੀਆਂ ਹਨ। ਹੁਣ ਦੇਖੋ, ਇਹ ਛੋਟੀ ਘੰਟਿਆਂ ਵਾਲੀ ਸੂਈ ਅੰਕ 2 ਤੋਂ 9 ਅੰਕ ਦੇ ਉੱਪਰ ਚਲੀ ਗਈ ਹੈ। ਤਾਂ ਹੁਣ ਇਹ ਦੋਨੋਂ ਸੂਈਆਂ ਕਿਹੜਾ ਸਮਾਂ ਦਿਖਾ ਰਹੀਆਂ ਹਨ? ਹਾਂਜੀ, ਹੁਣ ਇਹ ਦੋਨੋਂ ਸੂਈਆਂ 9 ਵਜੇ ਦਾ ਸਮਾਂ ਦਿਖਾ ਰਹੀਆਂ ਹਨ। ਹੁਣ ਬੱਚਿਓ, ਛੋਟੀ ਘੰਟਿਆਂ ਵਾਲੀ ਸੂਈ 3 ਅੰਕ ਦੇ ਉੱਪਰ ਹੈ ਅਤੇ ਵੱਡੀ ਸੂਈ 12 ਅੰਕ ਦੇ ਉੱਪਰ, ਤਾਂ ਇਹ ਦੋਨੋਂ ਸੂਈਆਂ 3 ਵਜੇ ਦਾ ਸਮਾਂ ਦਿਖਾ ਰਹੀਆਂ ਹਨ। ਹੁਣ ਛੋਟੀ ਸੂਈ 5 ਦੇ ਉੱਪਰ ਅਤੇ ਵੱਡੀ ਮਿੰਟਾਂ ਵਾਲੀ ਸੂਈ 12 ਦੇ ਉੱਪਰ ਹੈ, ਤਾਂ ਇਹ ਦੋਨੋਂ ਸੂਈਆਂ 5 ਵਜੇ ਦਾ ਸਮਾਂ ਦਿਖਾ ਰਹੀਆਂ ਹਨ। ਅਗਲੀ ਘੜੀ ਵਿੱਚ ਦੇਖੋ ਬੱਚਿਓ, ਛੋਟੀ ਘੰਟਿਆਂ ਵਾਲੀ ਸੂਈ 10 ਦੇ ਉੱਪਰ ਅਤੇ ਮਿੰਟਾਂ ਵਾਲੀ ਸੂਈ 12 ਦੇ ਉੱਪਰ ਹੈ, ਤਾਂ ਇਸ ਘੜੀ ਦਾ ਮਿਲਾਨ 10 ਵਜੇ ਨਾਲ ਹੋਵੇਗਾ। ਚਲੋ ਹੁਣ ਆਪਾਂ ਦਿੱਤੇ ਸਮੇਂ ਅਨੁਸਾਰ ਇਸ ਘੜੀ ਦੀਆਂ ਸੂਈਆਂ ਲਗਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ 7 ਵਜੇ ਦਾ ਸਮਾਂ ਦਿੱਤਾ ਗਿਆ ਹੈ, ਤਾਂ ਛੋਟੀ ਘੰਟਿਆਂ ਵਾਲੀ ਸੂਈ 7 ਦੇ ਉੱਪਰ ਅਤੇ ਮਿੰਟਾਂ ਵਾਲੀ ਸੂਈ 12 ਦੇ ਉੱਪਰ। ਅਗਲਾ ਸਮਾਂ ਦੇਖੋ ਬੱਚਿਓ, ਅਗਲਾ ਸਮਾਂ 9 ਵਜੇ ਦਾ ਦਿੱਤਾ ਗਿਆ ਹੈ, ਤਾਂ ਛੋਟੀ ਘੰਟਿਆਂ ਵਾਲੀ ਸੂਈ ਕਿੱਥੇ ਆਏਗੀ? 9 ਦੇ ਉੱਪਰ ਅਤੇ ਮਿੰਟਾਂ ਵਾਲੀ ਸੂਈ 12 ਦੇ ਉੱਪਰ। ਅਗਲਾ 5 ਵਜੇ ਦਾ ਸਮਾਂ ਹੈ ਬੱਚਿਓ, ਤਾਂ ਮਿੰਟਾਂ ਵਾਲੀ ਵੱਡੀ ਸੂਈ 12 ਦੇ ਉੱਪਰ ਅਤੇ ਛੋਟੀ ਘੰਟਿਆਂ ਵਾਲੀ ਸੂਈ 5 ਦੇ ਉੱਪਰ, ਤਾਂ ਇਹ 5 ਵਜੇ ਦਾ ਸਮਾਂ ਦਰਸਾ ਰਹੀਆਂ ਹਨ। ਹੁਣ 3 ਵਜੇ ਦੇ ਸਮੇਂ ਦੇ ਲਈ ਬੱਚਿਓ, ਛੋਟੀ ਘੰਟਿਆਂ ਵਾਲੀ ਸੂਈ 3 ਦੇ ਉੱਪਰ ਅਤੇ ਵੱਡੀ ਮਿੰਟਾਂ ਵਾਲੀ ਸੂਈ 12 ਦੇ ਉੱਪਰ। ਹੁਣ ਆਪਾਂ ਖਾਲੀ ਥਾਵਾਂ ਭਰਨੀਆਂ ਸਿੱਖਦੇ ਹਾਂ। ਪਹਿਲੀ ਖਾਲੀ ਥਾਂ ਹੈ, ਇੱਕ ਸਧਾਰਨ ਸਾਲ ਵਿੱਚ ਖਾਲੀ ਥਾਂ ਦਿਨ ਹੁੰਦੇ ਹਨ।
ਆਪਾਂ ਕੈਲੰਡਰ ਦੇ ਵਿੱਚ ਦੇਖਿਆ ਹੈ ਬੱਚਿਓ, ਇੱਕ ਸਧਾਰਨ ਸਾਲ ਦੇ ਵਿੱਚ 365 ਦਿਨ ਹੁੰਦੇ ਹਨ।
ਹੁਣ ਇਸ ਖਾਲੀ ਥਾਂ ਦੇ ਵਿੱਚ ਆਪਾਂ 365 ਭਰਾਂਗੇ। ਦੂਜੇ ਨੰਬਰ ਉੱਪਰ ਦੇਖੋ ਬੱਚਿਓ, ਇੱਕ ਸਾਲ ਵਿੱਚ ਖਾਲੀ ਥਾਂ ਮਹੀਨੇ ਹੁੰਦੇ ਹਨ।
ਆਪਾਂ ਕੈਲੰਡਰ ਦੇ ਵਿੱਚ ਦੇਖਿਆ ਹੈ ਬੱਚਿਓ, ਇੱਕ ਸਾਲ ਦੇ ਵਿੱਚ 12 ਮਹੀਨੇ ਹੁੰਦੇ ਹਨ।
ਇਸ ਖਾਲੀ ਥਾਂ ਦੇ ਵਿੱਚ 12 ਆਏਗਾ। ਤੀਜੇ ਨੰਬਰ ਤੇ ਦੇਖੋ ਬੱਚਿਓ, ਇੱਕ ਹਫ਼ਤੇ ਵਿੱਚ ਖਾਲੀ ਥਾਂ ਦਿਨ ਹੁੰਦੇ ਹਨ।
ਹਫ਼ਤੇ ਦੇ ਦਿਨਾਂ ਦੇ ਵਿੱਚ ਬੱਚਿਓ ਆਪਾਂ ਪੜ੍ਹਿਆ ਸੀ ਕਿ 7 ਦਿਨਾਂ ਨੂੰ ਮਿਲਾ ਕੇ ਇੱਕ ਹਫ਼ਤਾ ਬਣਦਾ ਹੈ। ਇਸ ਖਾਲੀ ਥਾਂ ਵਿੱਚ ਆਏਗਾ, ਇੱਕ ਹਫ਼ਤੇ ਵਿੱਚ 7 ਦਿਨ ਹੁੰਦੇ ਹਨ।
ਘਰ ਦੇ ਕੰਮ ਵਿੱਚ ਬੱਚਿਓ, ਤੁਸੀਂ ਪੰਨਾ ਨੰਬਰ 188 ਦੇ ਉੱਪਰ ਦਿੱਤੀ ਗਈ ਇਹ ਵਰਕਸ਼ੀਟ ਪੂਰੀ ਕਰੋਗੇ।